ਦੇਖੋ ਪੁਰਾਣੇ ਬਜ਼ੁਰਗ ਦੀਆਂ ਗੱਲਾਂ, ਕਿਵੇਂ ਪਹਿਲਾਂ ਦੁੱਧ ਰਿੜਕਦੇ ਸੀ। ਦੇਖੋ ਵੀਡੀਓ ਸਾਰੀ ਅੱਗੇ।
ਦੁੱਧ ਗਲ ਗਿਆ, ਗਲ ਗਿਆ, ਮਨ ਰਿੜਕੀ ਜਾਂਦੇ। ਆਂਹਦੀ ਘਿਓ ਦਾ ਆਉਂਦਾ ਕੋਈ ਨਹੀਂ ਆ, ਝੁੱਗ ਝੁੱਗ ਜਿਹੀ ਸਾਰੀ ਇਕੱਠੀ ਹੋਈ ਜਾਂਦੀ। ਮੈਂ ਕਿਹਾ ਪਿਛਾਂਹ ਹੋਵੇ, ਪਿਛਾਂਹ ਹੋਏ ਆ। ਮੈਂ ਕਿਹਾ ਉਥੋਂ ਅੱਗ ਲੈ ਜਾਵਾਂਗੇ।
ਆਹ।
ਉਹ ਅੱਗ ਲੈਂਦੀ, ਥੱਲੇ ਪਾਈ, ਚਾਰ ਗੇੜੇ ਦਿੱਤੇ, ਮੈਂ ਤਿੰਨ ਪਾ ਪੱਕੀ ਮੱਖਣੀ ਕੱਢ ਕੇ ਮੈਂ ਆਹ ਚੁੱਕ ਲਾ।
ਸਹੀ ਗੱਲ ਹੈ, ਦੁੱਧ ਕੱਢਣ ਦਾ ਵੀ ਤਰੀਕਾ ਹੀ ਹੁੰਦਾ।
ਜਦੋਂ
ਜੇ
ਉਹਦਾ ਫਰਕ ਪੈਂਦਾ।
ਦੁੱਧ ਠਰਿਆ ਪਿਆ, ਮੱਖਣੀ ਇਕੱਠੀ ਕਿਵੇਂ ਹੋਵੇਗੀ?
ਮੱਠੀ ਕ- ਕਰਨ- ਇਕੱਠੀ ਹੈ, ਬਿਲਕੁਲ ਸਹੀ, ਤੇ ਉਵੇਂ ਨਹੀਂ ਪਤਾ ਲੱਗਦਾ ਜੀ।
ਹਾਂ,
ਹੂੰ।
ਨਹੀਂ ਇਹ ਚੀਜ਼ਾਂ
ਮੈਂ ਕਿਹਾ ਇਹਦੇ ਹੇਠ ਅੱਗ ਪਾ, ਅੱਗ 'ਚ ਸੇਕ ਲੱਗੇਗਾ,
ਅੱਗ ਪਾ।
ਬਾਕੀ ਕੁੜੀ ਆ ਵੀ
ਉੱਤੋਂ ਫੇਰ ਦੇਂਗੀ।
ਇਹ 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 ਬਾਬੇ ਦੀ ਗੱਲ ਲੱਖ ਰੁਪਈਏ ਦੀ, ਨਵੀਂ ਕੁੜੀਆਂ ਨੂੰ ਪਤਾ ਹੀ ਨਹੀਂ ਵੀ ਮੱਖਣੀ ਕਿਵੇਂ ਕੱਢਣੀ ਕੱਢਣੀ ਕਿਵੇਂ ਆ।
ਮੈਂ ਮੈਂ ਮੱਖਣੀ ਕੱਢਣੀ ਕਿਵੇਂ ਆ? ਇਹ ਗਲਿਆ ਪਿਆ ਕਿ ਇਹ ਕੋਈ ਨਿਕਲੇ, ਆਖਣ ਗਿਆ ਤਾਂ ਝੱਗੋ ਝੱਗ ਹੋ ਗਿਆ।
ਉਹਨਾਂ ਨੇ ਹੋਰ ਘੁਮਾਈ ਜਾਣਾ ਵਿੱਚ, ਗੇੜੇ
ਮੈਂ ਹਾਂ,
ਉਹਨਾਂ ਦਾ ਕਮਾਈ।
ਦੇਈ ਜਾਣੇ ਵੀ ਹੋਰ ਘੁਮਾਉਣ ਨਾਲ ਨਹੀਂ ਗੇੜੇ ਆਉਣੇ।
ਨਾ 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 ਨਾ, ਉਹਨੂੰ ਵੇਖੇ ਵੀ
ਹਾਂ,
ਬਾਕੀ
ਇਹਨੂੰ ਹੋਰ ਕੀ ਹੈ ਦੁੱਧ ਨੂੰ।
ਹੋਰ ਕੀ ਹੈ ਫਿਰ? ਗੋ- ਜੇ ਕਈ ਵਾਰੀ ਠੰਡਾ ਪਾਣੀ ਪਾਉਣਾ ਜਾਂ ਗਰਮ ਪਾਉਣਾ, ਫੇਰ ਆਉਂਦੀ ਏ।
ਹਾਂ,
ਇਹ ਹਰੇਕ ਦੇ ਵੱਸ ਦੀ ਗੱਲ ਨਹੀਂ ਹੁਣ।
ਬਾਕੀ ਭਰਾਵਾ ਮੈਂ ਤਾਂ ਮੈਂ ਲਾਈਆਂ ਦੋ ਮਹੀਨੇ ਤਿੰਨ ਰੋਟੀਆਂ,
ਕਈ ਵੇਲਾ ਠਰ ਜਾਂਦਾ ਦੁੱਧ ਤੇ
ਹੂੰ।
ਬੜੀ ਔਖੀ ਰੋਟੀ ਲਾਉਣੀ, ਇਹ ਵੀ ਇੱਕ ਚੱਕਰ ਆ।
ਮੱਖਣੀ ਉਹ ਪ- ਝੱਗ ਬਣੀ ਜਾਂਦੀ, ਘਿਓ ਇਕੱਠਾ ਹੁੰਦਾ ਹੀ ਨਹੀਂ।
ਕ- ਘਿਓ ਇਕੱਠਾ ਹੀ ਹੁੰਦਾ ਨਹੀਂ, ਬਿਲਕੁਲ ਬਿਲਕੁਲ।
ਨਾ,
ਕਦੀ ਕੁੜੀ ਆ ਆਟਾ ਵੱਧ ਲੱਗ ਗਿਆ ਕਦੀ।
ਅਸੀਂ ਜਨਾਨੀਆਂ ਨੇ ਖਰੋਚ ਖਰੋਚ ਕੇ ਲਾਹੀ ਜਾਣਾ ਸੀ ਜਿੱਥੇ ਉਹਨੇ ਨੂੰ ਆਖੀ ਲਾਹ ਕੇ ਵਿਖਾਏ, ਉਹਨਾਂ ਹੀ ਫੇਰੀ ਆਉਣੀ, ਨਾਲੇ ਲਾਹੀ ਆਉਣਾ ਸੀ ਜਾਣ ਕੇ।
ਹਾਂ, ਵਿਖਾਵੇ। ਲਾਈ ਜਾਣਾ, ਲਾਈ ਜਾਣਾ।
ਇਹ ਚੀਜ਼ ਦਾ ਤਾਂ ਫਰਕ ਪੈਂਦਾ ਜਨਾਨੀ।
ਯਾਰ ਇਹਨਾਂ ਨੂੰ ਆਉਂਦਾ ਹੀ ਕੋਈ ਨਹੀਂ, ਹੁਣ ਦੀਆਂ ਜਨਾਨੀਆਂ ਆਉਂਦਾ ਹੀ ਕੋਈ ਨਹੀਂ।
ਉਹਨਾਂ ਕੁਛ ਨਹੀਂ ਆਉਂਦਾ, ਕੁੜੀਆਂ ਕੰਮ ਕਰਕੇ ਖੁਸ਼ ਹੀ ਨਹੀਂ, ਹੱਥ ਅਗਲੀਆਂ ਦੀਆਂ ਲਿਬੜ ਜਾਂ।
ਨਾ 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 ਨਾ,
ਪਹਿਲੀ ਗੱਲ ਬਾਬਾ ਏਡਾ ਏਡਾ ਤਾਂ ਨਹੁੰ ਰੱਖੇ ਨੇ,
ਆ
ਹੂੰ।
ਘਿਓ ਕਿੰਦੇ ਨਾਲ ਕੱਢਣਾ
ਨਹੀਂ,
ਬੜੇ ਗੱਲਾਂ
ਹੈ?
ਸਹੀ ਗੱਲ, ਇਹ ਚੀਜ਼ ਦਾ
ਕਰਨਾ।
ਦੱਸ।
ਫਰਕ ਪੈਂਦਾ
ਅੱਗੇ ਜਨਾਨੀਆਂ ਦੇ ਕੰਮ ਤਾਂ ਅਸੀਂ ਬੰਬੜਿਆਂ ਬੰਦਿਆਂ ਸਿਆਣਿਆਂ ਦੀਆਂ ਵੀ ਸਾਲ 'ਚ ਸਵਾ ਮਾਸ ਨੂੰ ਘਿਓ ਜਨਾਨੀ ਦੇ ਅੰਦਰ ਜਾਂਦਾ ਹੈ।
ਹਾਂ, ਨਾ।
ਸਾਲ 'ਚ ਨਵਾਂ ਥਾਣੀ
ਜਾਂਦਾ। ਹੂੰ।
ਵੀ ਜਦੋਂ ਰਿੜਕਣਾ, ਨਹੁੰਆਂ ਨਾਲ ਕੱਢਣਾ, ਨਹੁੰਆਂ ਨਾਲ ਬੁਣਨਾ ਸਾਰਾ ਕੁਛ।
ਹਾਂ, ਲੱਸੀ ਪਾਣੀ ਪੀਣਾ, ਉਹਦੇ 'ਚ ਵੀ ਘਿਓ ਜਾਂਦਾ।
ਐਵੇਂ ਨਹੀਂ ਮਾਂ ਐਵੇਂ ਐਡੇ ਐਡੇ ਗੱਭਰੂ ਦੇ ਜਵਾਨ।
ਸਰੀਰ ਹੈਗੇ ਸੀ।
ਓਏ ਮੈਂ ਇੱਕ ਹਿਸਾਬ ਨਾਲ ਲੱਸੀ ਕਿਸੇ ਦੇ ਘਰੋਂ ਮੰਗ ਕੇ ਲਈ ਨਾ, ਮੈਂ ਮਿਕਸੀ 'ਚ ਪਾ ਦਾਂ, ਕੁੜੀ ਆ ਉਹਦੇ ਚਲਾ ਦੀ ਨਾ, ਉੱਤੇ ਮੱਖਣੀ ਆ ਜਾਂਦੀ ਫੇਰ।
ਹਾਂ। ਹੂੰ।
ਉਹ ਕੱਚਾ ਦੁੱਧ, ਉਹ ਨਹੀਂ ਚੱਕਰ ਨਹੀਂ, ਉਹ ਮੱਖਣੀ ਪੂਰੀ ਨਿਕਲੀ ਨਹੀਂ
ਉਹਦੇ ਚੱਕਰ ਹੀ ਬੜੇ ਹੋ ਜਾਂਦੇ ਨੇ
ਉਹ ਕੱਢ ਕੱਢਣੀ ਆਉਂਦੀ ਹੀ ਨਹੀਂ ਹੁੰਦੀ।
ਹੁੰਦੀ ਹੈ।
ਹਨਾ।
ਦੁੱਧ ਕੱਚਾ ਰਹਿ ਜਾਂਦਾ, ਤੂੰ ਉਹਨੂੰ ਸੇੜ ਕੇ ਵੇਖ ਲਈ, ਉਹਦੇ ਉੱਤੇ ਮੱਖਣੀ ਆਉਣੀ ਆਉਣੀ।
ਹੂੰ।
ਕਈ ਵਾਰ ਲੱਸੀ ਚੰਨੀ ਵੀ ਲਿਆਉਂਦਾ, ਉਹ ਐਸੇ ਆਉਂਦੇ ਆਉਂਦਿਆਂ ਜੱਗ ਜੀ ਨਾਲ ਵਿਚਾਲੇ ਮੱਖਣੀ ਲੱਗ ਜਾਂਦੀ ਵਿਚਾਲੇ ਹੀ।
ਹੂੰ।
ਪੈਂਦੀ ਹੈ।
ਤੇ ਕਈ ਵਾਰ ਇੰਨੀ ਇੰਨੀ ਇਕੱਠੀ ਹੋ ਜਾਂਦੀ, ਤੂੰ ਮਖੌਲ ਸਮਝ ਕੇ ਮੈਂ ਉਹ ਰਿੜਕਿਆ ਹੀ ਨਹੀਂ ਹੁੰਦਾ ਪੂਰਾ, ਮੋਟਾ ਮੋਟਾ ਕੱਢ ਲਿਆ ਨਾ, ਅੱਜ ਤਾਂ ਦੁੱਧ ਨਹੀਂ ਜੰਮਿਆ, ਕਿ ਇਹਨੂੰ ਪਤਾ ਜੰਮਿਆ ਕਿ ਕੱਚਾ ਹੀ ਰਿੜਕਿਆ ਹੀ।
ਹੋ ਜਾਂਦੀ ਹੈ, ਪੂਰੀ ਕੱਢਣੀ ਨਹੀਂ ਆਉਂਦੀ ਕੁੜੀਆਂ ਨੂੰ। ਹੂੰ। ਕੱਚਾ ਹੀ ਲਈ ਫਿਰਦੇ ਆਪਾਂ ਕਹਿਣਾ ਘਿਓ ਨਹੀਂ ਨਿਕਲਿਆ।
ਨਾ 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 ਨਾ, ਕੱਢਣ ਦਾ ਹੀ ਨਹੀਂ ਉਹਦਾ।
ਘਿਓ ਕੀ ਨਿਕਲਣਾ ਜੇ ਤਰੀਕਾ ਹੀ ਨਹੀਂ ਕੱਢਣ ਦਾ ਸਹੀ ਪਤਾ ਕਿਵੇਂ ਨਿਕਲਦਾ।